ਕਰਨ ਸਿੰਘ D T O ਜਿੰਦਾਬਾਦ, ਜਿੰਦਾਬਾਦ! ਸਰਦਾਰ ਕਰਨ ਸਿੰਘ D T O ਜਿੰਦਾਬਾਦ, ਜਿੰਦਾਬਾਦ! ਸਰਦਾਰ ਕਰਨ ਸਿੰਘ D T O ਜਿੰਦਾਬਾਦ, ਜਿੰਦਾਬਾਦ! ਸਰਦਾਰ ਕਰਨ ਸਿੰਘ D T O ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਰਦਾਰ ਕਰਨ ਸਿੰਘ D T O ਜਿੰਦਾਬਾਦ! ਸਰਦਾਰ ਕਰਨ ਸਿੰਘ D T O ਜਿੰਦਾਬਾਦ, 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 ਜਿੰਦਾਬਾਦ! ਸਰਦਾਰ ਕਰਨ ਸਿੰਘ D T O ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਦੇਖ ਰਹੇ ਦਰਸ਼ਕਾਂ ਦਾ Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਘੱਗਾ ਵਿਖੇ, ਜਿੱਥੇ ਕਿ ਅੱਜ ਹਲਕੇ ਸ਼ਤਰਾਣੇ ਦੇ ਵਿੱਚ ਅੱਜ ਸਪੈਸ਼ਲ ਤੌਰ ਤੇ D T O ਸਾਹਿਬ ਅੱਜ ਇੱਥੇ ਪਹੁੰਚੇ ਨੇ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਤੁਹਾਡੇ ਮਾਧਿਅਮ ਦੇ ਰਾਹੀਂ ਸਾਰੀਆਂ ਹੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ।
ਅੱਜ ਦੇ ਵਿਸ਼ੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜੋ ਤੁਹਾਡੀ ਐਂਟਰੀ ਸ਼ਤਰਾਣੇ ਹਲਕੇ ਦੇ ਵਿੱਚ ਹੁਣ ਹੋ ਚੁੱਕੀ ਹੈ?
ਸਾਰੀ ਸਾਰੇ ਸ- ਦੇਖੋ ਇੱਥੇ ਆ ਦੇਖੋ, ਸਾਰਾ ਉਤਸ਼ਾਹ ਦੇਖੋ, ਕੈਮਰਾਮੈਨ ਦਿਖਾਓ ਕਿਸ ਤਰੀਕੇ ਨਾਲ ਉਤਸ਼ਾਹ ਹੈ ਘੱਗੇ ਦੇ ਵਿੱਚ। ਤੇ ਇਸ ਤਰੀਕੇ ਨਾਲ ਜਿਵੇਂ ਉਤਸ਼ਾਹ ਹੈ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਿਹੜਾ, ਉਹ ਇਕੱਲਾ ਕੋਈ ਸਿੱਖਾਂ ਦਾ ਨਹੀਂ ਹੈ। ਉਹ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ, ਛੇਵੇਂ ਪਾਤਸ਼ਾਹ ਨੇ ਸਾਰਿਆਂ ਦੀ ਰਾਖੀ ਲਈ ਬਣਾਇਆ ਸੀਗਾ। ਇਸ ਕਰਕੇ ਜੇ ਅੱਜ ਉਹਨਾਂ ਦੀ ਮਹਾਨਤਾ ਦੇ ਉੱਪਰ ਪ੍ਰਸ਼ਨ ਚਿੰਨ੍ਹ ਲੱਗਦਾ ਹੈ ਜਾਂ ਉਹਨਾਂ ਦੀ ਜੋ ਸਰਵਉੱਚ ਸ- ਹੈਗੀ ਹੈ, ਸਰਵਉੱਚਤਾ ਹੈਗੀ ਹੈ, ਉਹਦੇ ਉੱਪਰ ਕੋਈ ਪ੍ਰਸ਼ਨ ਚਿੰਨ੍ਹ ਲੱਗਦਾ ਹੈ, ਤਾਂ ਹਰ ਪੰਜਾਬੀ ਦਾ, ਹਰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਵੀ ਉਹਨਾਂ ਦੀ ਮਹਾਨਤਾ ਦੇ ਲਈ ਔਰ ਪੰਜਾਬੀ ਪੰਜਾਬੀਅਤ ਦੇ ਲਈ ਤੇ ਆਪਸੀ ਭਾਈਚਾਰੇ ਦੇ ਲਈ ਇਕੱਠੇ ਹੋ ਕੇ ਆਪਾਂ ਅਕਾਲੀ ਦਲ ਦੀ ਜੋ ਮੁੜ ਸੁਰਜੀਤੀ ਲਹਿਰ ਹੈ, ਇਹਨੂੰ ਸੁਰਜੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੀ ਪਾਰਟੀ ਦੀ ਮਜ਼ਬੂਤੀ ਲਈ ਤੁਸੀਂ ਹਲਕੇ ਸ਼ਤਰਾਣੇ ਦੇ ਲੋਕਾਂ ਨੂੰ ਇਸ ਟਾਈਮ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਲਕੇ ਦੀ ਮਜ਼ਬੂਤੀ ਲਈ ਮੈਂ ਇਹੀ ਕਹਿਣਾ ਚਾਹੁੰਦਾ ਕਿ ਏਕਤਾ ਦੇ ਵਿੱਚ ਹੀ ਸਾਰੀ ਸ਼ਕਤੀ ਹੁੰਦੀ ਹੈ। ਆਪਾਂ ਜੋ ਗੁਰੂਆਂ ਨੇ ਆਪਾਂ ਨੂੰ ਸਿਖਾਇਆ ਹੈ, ਚਾਹੇ ਕਿਸੇ ਵੀ ਮਜ਼ਹਬ ਦਾ ਹੈ, ਸਾਰਿਆਂ ਨੇ ਜੋ ਸਿਖਾਇਆ ਹੈ, ਉਸ ਦੇ ਲਈ ਅੱਜ ਜ਼ਰੂਰਤ ਹੈ ਖੇਤਰੀ ਪਾਰਟੀ ਦਾ ਤਕੜਾ ਹੋਣਾ ਤੇ ਅਕਾਲੀ ਦਲ ਦਾ ਮੁੜ ਮੁੜ ਸੁਰਜੀਤ ਹੋਣਾ। ਇਹੀ ਮੈਂ ਕਹਿਣਾ ਚਾਹੁੰਦਾ।
ਅ, ਸੋ ਤੁਸੀਂ ਦੇਖਦੇ D T O ਸਾਹਿਬ ਨੇ ਜੋ ਬਹੁਤ ਵਧੀਆ ਆਪਣੇ ਵਿਚਾਰ ਪੇਸ਼ ਕੀਤੇ ਨੇ। ਸੋ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗੀ, ਜੋ ਘੱਗੇ 'ਚ ਇਹ ਮੀਟਿੰਗ ਜੋ ਰੱਖੀ ਗਈ ਹੈ, ਜੋ ਇਕੱਠ ਲੋਕਾਂ ਦਾ ਇੱਥੇ ਦਿਖਾਏਗਾ, ਜਰੂਰ ਇੱਕ ਵਾਰ ਦਿਖਾਣ ਇੱਥੇ ਜੋ ਘੱਗੇ ਵਿੱਚ D T O ਸਾਹਿਬ ਪਹੁੰ- ਪਹੁੰਚੇ ਨੇ ਇਸ ਟਾਈਮ। ਸੋ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਹਰ ਜਾਣਕਾਰੀ ਘੱਗੇ ਦੀ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਸਾਹਿਬ ਇੱਥੇ ਸਪੈਸ਼ਲ ਤੋਂ D T O ਸਾਹਿਬ ਸਪੈਸ਼ਲ ਤੌਰ ਤੇ ਘੱਗੇ ਅੱਜ ਇੱਥੇ ਪਹੁੰਚੇ ਸੀਗੇ। ਸੋ ਉਹਨਾਂ ਦੇ ਸਵਾਗਤ ਲਈ, welcome ਲਈ ਅ, ਘੱਗੇ ਦੇ ਜੋ ਲੋਕ ਨੇ ਇੱਥੇ, ਪਦਵੰਤ ਸਿੰਘ ਸੱਜਣ ਨੇ, ਉਹ ਇਕੱਠੇ ਹੋਏ ਸੀ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਜੀ?
ਮੇਰਾ ਨਾਮ ਰਾਮ ਲਾਲ ਹੈ ਜੀ। ਮੇਰੀ ਮਿਸਸ ਐਮਸੀ ਰਹੇ ਨੇ ਸੰਨ ਦੋ ਹਜ਼ਾਰ ਚ। ਅਸੀਂ D T O ਸਾਹਿਬ ਦਾ ਸ਼ਤਰਾਣੇ ਹਲਕੇ ਚ ਐਂਟਰੀ ਹੋਣ ਤੇ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਉਹਨਾਂ ਦੇ ਨਾਲ ਤਨਦੇਹੀ ਨਾਲ, ਮਨਦੇਹੀ ਨਾਲ ਅਸੀਂ ਉਹਨਾਂ ਦਾ ਮਾਣ ਔਰ ਸਵਾਗਤ ਕਰਾਂਗੇ। ਉਹਨਾਂ ਨੂੰ ਇੱਥੋਂ ਜਿੱਤ ਪ੍ਰਾਪਤ ਕਰਾਂਗੇ, ਆਉਣ ਵਾਲੇ ਸਮੇਂ ਦੇ ਜੋ ਪਾਰਟੀ ਦਾ ਫੈਸਲਾ ਹੋਏਗਾ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ।
ਬੋਲੇ ਸੋ ਨਿਹਾਲ।